ਜੈ ਮਾਤਾ ਦੀ। ਕੋਰਟ ਕਚਹਿਰੀ ਦੇ ਮੁਕੱਦਮਿਆਂ ਦੇ ਵਿੱਚ ਜਿੱਤ ਦਿਵਾਉਣ ਵਾਲੀ, ਦੁਸ਼ਮਣਾਂ ਵਿਰੋਧੀਆਂ ਨੂੰ ਤੁਹਾਡੇ ਅੱਗੇ ਅੱਗੇ ਭਜਾਉਣ ਵਾਲੀ ਦੇਵੀ ਮਾਤਾ ਬਗਲਾਮੁਖੀ ਦੀ 7 ਦਿਨਾਂ ਪੂਜਾ ਸ਼ੁਰੂ ਹੋ ਚੁੱਕੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਦੋਸਤੋ, ਕੋਰਟ ਕਚਹਿਰੀ ਦੇ ਕੇਸਾਂ ਦੇ ਵਿੱਚ ਜਿੱਤ ਦਿਵਾਉਣ ਵਾਲੀ, ਤੁਹਾਡੇ ਦੁਸ਼ਮਣ ਅਤੇ ਵਿਰੋਧੀਆਂ ਨੂੰ ਹਾਰ ਦਾ ਮੂੰਹ ਦਿਖਾਉਣ ਵਾਲੀ ਮਾਤਾ ਬਗਲਾਮੁਖੀ ਦਾ ਮੰਦਿਰ ਮਾਨਸਾ ਦੇ ਵਿੱਚ ਬਣ ਕੇ ਤਿਆਰ ਹੋ ਚੁੱਕਿਆ ਹੈ ਅਤੇ 14 ਜੁਲਾਈ ਤੋਂ ਲੈ ਕੇ 21 ਜੁਲਾਈ ਤੱਕ 7 ਦਿਨ ਪੂਰੇ ਵਿਧੀ ਵਿਧਾਨ ਦੇ ਨਾਲ ਪੂਜਾ ਹੋਵੇਗੀ ਤੇ 21 ਜੁਲਾਈ 2024 ਨੂੰ ਮਾਂ ਬਗਲਾਮੁਖੀ ਦੀ ਮੂਰਤੀ ਸਥਾਪਨਾ ਕੀਤੀ ਜਾਵੇਗੀ। ਦੱਸ ਦਈਏ ਕਿ ਮਾਤਾ ਬਗਲਾਮੁਖੀ, ਜਿਸ ਨੂੰ ਪੀਤਾਂਬਰੀ ਦੇਵੀ ਕਿਹਾ ਜਾਂਦਾ ਹੈ, ਦਾ ਮੰਦਿਰ ਮਾਨਸਾ ਦੇ ਤਿੰਨ ਕੋਨੀ ਚੌਂਕ ਦੇ ਨੇੜੇ ਇੱਛਾ ਪੂਰਵਕ ਸ੍ਰੀ ਸਿਰੜੀ ਸਾਈਂ ਮੰਦਿਰ ਮਾਨਸਾ ਦੇ ਵਿੱਚ ਬੈਕ ਸਾਈਡ ਤੇ ਬਣ ਚੁੱਕਿਆ ਹੈ ਅਤੇ ਮੂਰਤੀ ਸਥਾਪਨਾ ਦੀਆਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ। 14 ਜੁਲਾਈ ਤੋਂ ਲੈ ਕੇ ਪੂਜਾ ਸ਼ੁਰੂ ਹੋਵੇਗੀ, ਜੋ 7 ਦਿਨ ਚੱਲੇਗੀ ਤੇ 21 ਜੁਲਾਈ ਨੂੰ ਮੂਰਤੀ ਸਥਾਪਨਾ ਹੋਵੇਗੀ ਅਤੇ ਹਵਨ ਕੀਤੇ ਜਾਣਗੇ। ਮੰਦਿਰ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਜਿਵੇਂ himachalpradesh ਦੇ ਬਨਖੰਡੀ ਦੇ ਵਿੱਚ ਬਣੇ ਮਾਂ ਬਗਲਾਮੁਖੀ ਦੇ ਮੰਦਿਰ ਦੇ ਵਿੱਚ ਸ਼ਰਧਾਲੂ ਕੋਰਟ ਕਚਹਿਰੀ ਦੇ ਕੇਸਾਂ ਅਤੇ ਦੁਸ਼ਮਣਾਂ ਤੇ ਜਿੱਤ ਪ੍ਰਾਪਤ ਕਰਨ ਦੇ ਲਈ ਹਵਨ ਜੱਗ ਕਰਕੇ ਪੂਜਾ ਕਰਵਾਉਂਦੇ ਨੇ, ਉਸੇ ਤਰ੍ਹਾਂ ਸ਼ਰਧਾਲੂ ਇਸ ਮੰਦਿਰ ਵਿੱਚ ਮਾਨਸਾ ਵਿਖੇ ਵੀ ਹਵਨ ਜੱਗ ਕਰਵਾ ਕੇ ਪੂਜਾ ਕਰਵਾ ਸਕਣਗੇ। ਦੱਸ ਦਈਏ ਕਿ ਮਾਤਾ ਬਗਲਾਮੁਖੀ ਪੀਲੇ ਰੰਗ ਦੇ ਜਲ ਤੋਂ ਪ੍ਰਗਟ ਹੋਈ ਸੀ, ਜਿਸ ਕਾਰਨ ਮਾਤਾ ਬਗਲਾਮੁਖੀ ਨੂੰ ਪੀਲਾ ਰੰਗ ਬਹੁਤ ਜ਼ਿਆਦਾ ਪਸੰਦ ਹੈ ਤੇ ਮਾਤਾ ਬਗਲਾਮੁਖੀ ਦੇ ਮੰਦਿਰ ਦਾ ਰੰਗ ਵੀ ਪੀਲਾ ਹੈ ਤੇ ਪ੍ਰਸ਼ਾਦ, ਚੁੰਨੀ, ਖੰਮਣੀ ਵਗੈਰਾ ਸਭ ਕੁਝ ਪੀਲੇ ਰੰਗ ਦਾ ਹੀ ਚੜ੍ਹਦਾ ਹੈ ਤੇ ਸ਼ਰਧਾਲੂ ਪੀਲੇ ਰੰਗ ਦੇ ਵਸਤਰ ਪਹਿਨ ਕੇ ਹੀ ਹਵਨ ਜੱਗ ਪੂਜਾ ਕਰਵਾਉਂਦੇ ਨੇ। ਦੋਸਤੋ, ਤੁਸੀਂ ਵੀ ਇੱਛਾ ਪੂਰਵਕ ਸਿਰੜੀ ਸਾਈਂ ਮੰਦਿਰ ਮਾਨਸਾ ਦੇ ਵਿੱਚ ਮਾਂ ਬਗਲਾਮੁਖੀ ਦੀ ਚੱਲ ਰਹੀ 7 ਦਿਨਾਂ ਪੂਜਾ ਦੇ ਦੌਰਾਨ ਪਹੁੰਚ ਕੇ ਆਪਣੀ ਹਾਜ਼ਰੀ ਲਵਾ ਸਕਦੇ ਹੋ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਮਾਤਾ ਬਗਲਾਮੁਖੀ ਜੀ ਆਪਣੇ ਸ਼ਰਧਾਲੂਆਂ ਦੇ ਸਾਰੇ ਕਾਰਜ ਠੀਕ ਕਰ ਦਿੰਦੇ ਨੇ ਤੇ ਤੁਹਾਡੇ ਵੀ ਸਾਰੇ ਕਾਰਜ ਠੀਕ ਕਰ ਦੇਣਗੇ। ਤੇ ਦੋਸਤੋ, ਤੁਸੀਂ ਵੀ ਕਰੋ ਮਾਤਾ ਬਗਲਾਮੁਖੀ ਦੇ ਦਰਬਾਰ ਦੇ ਦਰਸ਼ਨ ਤੇ ਸੁਣੋ ਮਾਤਾ ਬਗਲਾਮੁਖੀ ਦੇ ਸ਼ਰਧਾਲੂਆਂ ਨੇ ਹੋਰ ਕੀ ਕੁਝ ਕਿਹਾ।
यहाँ शिरडी साईं मंदिर ਵਿੱਚ ਨਾ मूर्ति स्थापना होने जा रही है माता बगलामुखी की। यहाँ 14 ਤਰੀਕ ਤੋਂ 21 ਤਰੀਕ ਤੱਕ ਹਵਨ ਜੱਗ ਹੋਣਗੇ ਜੀ। ਤੇ ਇੱਥੇ ਜੋ ਵੀ ਹਿਮਾਚਲ ਵਿੱਚ ਹੋ ਰਹੀ ਹੈ ਪੂਜਾ ਵਗੈਰਾ, ਤੇ ਉਹੀ ਇੱਥੇ ਮਾਨਸਾ ਵਿੱਚ ਵੀ ਹੋਇਆ ਕਰੂਗੀ ਜੀ। ਤੇ ਤੁਸੀਂ ਜੋ ਵੀ ਮਨੋਭਾਵਨਾ ਤੁਹਾਡੀਆਂ ਹੈਗੀਆਂ, ਕੋਈ ਇੱਛਾ, ਕੋਈ ਮੁਕੱਦਮਿਆਂ ਸਹਿਤ ਹੁੰਦੀ ਆ, ਤੇ ਸਾਰੀਆਂ ਤੁਹਾਡੀਆਂ ਇੱਥੇ ਇੱਛਾ ਪੂਰੀਆਂ ਹੋਇਆ ਕਰਨਗੀਆਂ ਜੀ।
हमारे मानसा में यहाँ पे प्रोफेसर कॉलोनी में, ਪ੍ਰੋਫੈਸਰ ਕਲੋਨੀ ਦੇ ਵਿੱਚ ਆਪਣੇ ਮਾਨਸਾ ਵਿਖੇ ਜਿਹੜਾ ਸ਼ਿਰੜੀ ਨਾਥ ਸਾਈਂ ਮੰਦਿਰ ਹੈ, ਉੱਥੇ ਆਪਣੀ ਬੰਗਲਾ ਮੁਖੀ ਮਾਤਾ ਦੀ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ, ਜੋ ਆਪਣੀ 14 ਤਰੀਕ ਤੋਂ ਲੈ ਕੇ 21 ਤਰੀਕ ਤੱਕ ਪੂਜਾ ਚੱਲੇਗੀ। 21 ਤਰੀਕ ਨੂੰ ਮੂਰਤੀ ਸਥਾਪਨਾ ਹੈ ਮਾਂ ਬੰਗਲਾ ਮੁਖੀ ਦੀ। ਜੋ ਵੀ ਤੁਹਾਡੀ ਇੱਛਾ ਪੂਰਵਕ ਸ਼ਰਧਾ ਹੈ, ਉੱਥੇ ਤੁਸੀਂ ਭੰਡਾਰੇ ਵਿੱਚ ਆ ਸਕਦੇ ਹੋ ਤੇ ਸ਼ਰਧਾਲੂਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੇ। ਔਰ ਆਪਣੇ ਇੱਥੇ ਸਾਈਂ ਮੰਦਿਰ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਯੱਗ ਪੂਜਾ ਚੱਲਦੀ ਹੈ ਬੰਗਲਾ ਮੁਖੀ ਮਾਤਾ ਦੀ, ਉਹ ਇੱਥੇ ਪੂਜਾ ਅਨੁਸਾਰ ਸਭ ਵਿਧੀ ਵਿਧਾਨ ਨਾਲ ਹੋਇਆ ਕਰੇਗਾ। ਜੋ ਆਪਣੀ ਮਨੋਕਾਮਨਾ ਪੂਰਨ ਲੈ ਕੇ ਆਣਗੇ, ਸਭ ਇੱਛਾ ਪੂਰਵਕ ਪੂਰੀ ਹੋਊਗੀ।
ਤੇ ਹੁਣ ਭਗਤਾਂ ਦੀ ਮੰਗ ਨੂੰ ਰੱਖਦੇ ਹੋਏ 14/7/2024 ਤੋਂ 21/7/2024 ਤੱਕ ਬਗਲਾਮੁਖੀ ਮੂਰਤੀ ਦੀ ਸਥਾਪਨਾ ਕਰਨ ਲਈ ਹਵਨ ਯੱਗ ਕਰਵਾਏ ਜਾ ਰਹੇ ਹਨ ਤੇ ਇਸ ਮੂਰਤੀ ਦੀ ਸਥਾਪਨਾ ਕਰਨ ਉਪਰੰਤ ਭਗਤਾਂ ਦੀ ਮਨੋਕਾਮਨਾ ਇੱਛਾ ਪੂਰੀ ਹੋਏਗੀ।